ਪੰਜਾਬੀ ਕਲਾ ਅਤੇ ਸਾਹਿਤ ਕੇਂਦਰ ਵੱਲੋਂ ਨਵੇਂ ਹਲਕਾ ਇੰਚਾਰਜ ਦੀ ਨਿਯੁਕਤੀ ਤੇ ਸਵਾਗਤ ਕੀਤਾ। ਬੰਦ ਪਈ ਗੁਰੂ ਨਾਨਕ ਲਾਇਬਰੇਰੀ ਮੁੜ ਸ਼ੁਰੂ ਕੀਤੀ ਜਾਵੇ ਤੇ ਇਤਿਹਾਸਕ ਅਸਥਾਨਾਂ ਨੂੰ ਜਾਂਦੀ ਮੁੱਖ ਬੰਗਾ ਰੋਡ ਸੜਕ ਦੀਆਂ ਸਾਈਡਾਂ ਨੂੰ ਸੁੰਦਰ ਬਣਾਇਆ ਜਾਵੇ- ਤਰਨਜੀਤ ਸਿੰਘ ਕਿੰਨੜਾ। ਫਗਵਾੜਾ। ਆਮ ਆਦਮੀ ਪਾਰਟੀ ਫਗਵਾੜਾ ਦੇ ਨਵੇਂ ਬਣੇ ਹਲਕਾ ਇੰਚਾਰਜ ਹਰਨੂਰ ਸਿੰਘ ਹਰਜੀ ਮਾਨ ਦਾ ਪੰਜਾਬੀ ਕਲਾ ਅਤੇ ਸਾਹਿਤ ਕੇਂਦਰ ਵੱਲੋਂ ਬੰਗਾ ਰੋਡ ਦਫ਼ਤਰ ਵਿਖੇ ਬੁੱਕੇ ਦੇ ਕੇ ਸਵਾਗਤ ਕੀਤਾ ਤੇ ਨਵੀਂ ਨਿਯੁਕਤੀ ਤੇ ਮੁਬਾਰਕਬਾਦ ਦਿੱਤੀ। ਪੰਜਾਬੀ ਕਲਾ ਅਤੇ ਸਾਹਿਤ ਕੇਂਦਰ ਦੇ ਪ੍ਰਧਾਨ ਤਰਨਜੀਤ ਸਿੰਘ ਕਿੰਨੜਾ ਤੇ ਸਮੂਹ ਮੈਂਬਰਾਂ ਨੇ ਟਾਊਨ ਹਾਲ ਵਿਖੇ ਬੰਦ ਪਈ ਗੁਰੂ ਨਾਨਕ ਲਾਇਬਰੇਰੀ ਨੂੰ ਦੁਬਾਰਾ ਸ਼ੁਰੂ ਕਰਨ ਲਈ ਮੰਗ ਕੀਤੀ ਤੇ ਨਾਲ ਹੀ ਇਤਿਹਾਸਕ ਅਸਥਾਨਾਂ ਨੂੰ ਜਾਂਦੀ ਮੇਨ ਬੰਗਾ ਰੋਡ ਸੜਕ ਦੀ ਸਾਈਡਾਂ ਨੂੰ ਸੁੰਦਰ ਤੇ ਸਾਫ਼ ਕਰਨ ਦੀ ਵੀ ਮੰਗ ਕੀਤੀ, ਜਿਸ ਤੇ ਨਵੇਂ ਹਲਕਾ ਇੰਚਾਰਜ ਹਰਨੂਰ ਸਿੰਘ ਹਰਜੀ ਮਾਨ ਨੇ ਮੈਂਬਰਾਂ ਨੂੰ ਭਰੋਸਾ ਦਿੱਤਾ, ਜਲਦੀ ਹੀ ਬੰਦ ਪਈ ਲਾਇਬਰੇਰੀ ਚਾਲੂ ਕਰਵਾਈ ਜਾਵੇਗੀ ਤੇ ਨਾਲ ਹੀ ਕਿਹਾ ਕਿ ਮੇਨ ਬੰਗਾ ਰੋਡ ਨੂੰ ਵੀ ਸੁੰਦਰ ਬਣਾਉਣ ਵਿੱਚ ਕੋਈ ਕਸਰ ਨਹੀਂ ਛੱਡਾਂਗਾ। ਸ਼ਹਿਰ ਦੇ ਇਤਿਹਾਸਕ ਅਸਥਾਨਾਂ ਦੇ ਰਸਤੇ ਪੂਰੇ ਸਾਫ਼ ਕੀਤੇ ਜਾਣਗੇ। ਇਸ ਮੌਕੇ ਚੇਅਰਮੈਨ ਹਰੀਪਾਲ ਸਿੰਘ, ਕੈਸ਼ੀਅਰ ਅਮਿਤ ਸ਼ੁਕਲਾ, ਜੁਆਇੰਟ ਸੈਕਟਰੀ ਕਪਿਲ ਦੇਵ ਨਾਨਾ ਸੁਧੀਰ ਤੋਂ ਇਲਾਵਾ ਡਿਪਟੀ ਮੇਅਰ ਵਿੱਕੀ ਸੂਦ, ਆਪ ਆਗੂ ਗੁਰਦੀਪ ਦੀਪਾ, ਸਾਹਿਲ ਉਰੀ, ਰਾਜਾ ਪ੍ਰਭਾਕਰ, ਜਸਜੇਵ ਸਿੰਘ ਪ੍ਰਿੰਸ ਕੌਂਸਲਰ, ਸੰਜੇ ਸ਼ੁਕਲਾ ਆਦਿ ਹਾਜ਼ਰ ਸਨ।